ਕਿ ਅਸੀਂ ਨਿੱਕੀ ਨਿੱਕੀ ਗੱਲ ਦਾ ਸ਼ੁਕਰ ਕਿਵੇਂ ਕਰੀਏ ਜਿਵੇਂ ਉਦਾਹਰਨ ਦੇ ਤੌਰ ਤੇ ਮੰਨ ਲਓ ਅਸੀਂ ਗੁਰੂ ਜੀ ਦੀ ਸੁਖਮਨੀ ਸਾਹਿਬ ਦੀ ਬਾਣੀ ਚੋਂ ਲੈ ਲਈ ਅਸੀਂ ਪ੍ਰਸ਼ਾਦਾ ਛਕਣ ਲੱਗੇ ਹਾਂ ਥਾਲ ਵਿੱਚ ਪ੍ਰਸ਼ਾਦਾ ਪਿਆ ਹੈ ਸਾਹਮਣੇ ਟੀਵੀ ਚੱਲ ਰਿਹਾ ਹੈ ਹਾਸਕੀਡ ਹੋ ਰਿਹਾ ਹੈ ਬੇਨਤੀ ਕਰਾਂ ਮੈਨੂੰ ਪਤਾ ਹੈ ਸਾਡੇ ਬਜ਼ੁਰਗ ਰੋਟੀ ਖਾਂਦਿਆਂ ਪਹਿਲੀ ਬੁਰਕੀ ਤੋੜ ਕੇ ਥਾਲੀ ਦੇ ਇੱਕ ਪਾਸੇ ਰੱਖ ਦਿੰਦੇ ਸਨ ਮੈਂ ਸੋਚਣਾ ਕਰਮਕਾਂਡ ਨਹੀਂ ਸੋ ਸਿਆਣੇ ਸਨ ਉਹ ਕਹਿੰਦੇ ਸਨ ਤੂੰ ਮੈਨੂੰ ਦਿੱਤੀਏ ਮੈਂ ਆਪਣੇ ਖਾਣ ਤੋਂ ਪਹਿਲਾਂ ਕਿਸੇ ਦੇ ਭਲੇ ਵਾਸਤੇ ਕੱਢ ਲਗਾ ਪਰ ਜਾਂ ਉਹਨਾਂ ਨੇ ਕੋਈ ਬਚਨ ਕਰਨਾ ਸਤਨਾਮ ਵਾਹਿਗੁਰੂ ਅੱਜਕਲ੍ਹ ਪੜਨੇ ਆ ਕਾਮ ਕ੍ਰੋਧ ਅਰ ਲੋਭ ਮੁ ਬਿਨਸ ਜਾਏ ਅਮੀਬ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ ਕਈ ਵਾਰੀ ਕਿ ਸੱਜਣ ਪੁੱਛਦੇ ਕਿ ਕਿਉਂ ਸ਼ਲੋਕ ਪੜਦਿਆ ਛਕਣ ਤੋਂ ਪਹਿਲਾਂ ਲੰਗਰ ਤੋਂ ਮੈਂ ਤਾਂ ਸਿਰਫ ਇੰਨੇ ਸਮਝਣਾ ਦਾਤਾ ਕਿ ਅੰਨ ਕਾਇਦਾ ਖੋਣ ਤੋਂ ਲੈ ਕੇ ਥਾਲੀ ਵਿੱਚ ਪੈਣ ਤੱਕ ਕਿੰਨੇ